ਸਤਿਕਾਰਯੋਗ ਵੀਰੋ, ਸ੍ਰੀ ਗੁਰੂ ਚੰਦਰ ਨਗਰ ਦਾ ਆਪ ਜੀ ਨੂੰ ਜਿਹੜਾ ਨਜ਼ਾਰਾ ਦਿਖਾਉਣ ਲੱਗਿਆ, ਬੜਾ ਦੁਖਦਾਈ ਨਜ਼ਾਰਾ। ਇਹ ਨਜ਼ਾਰਾ ਉਹ ਨਜ਼ਾਰਾ ਨਹੀਂ ਜਿਹੜਾ ਬਹੁਤ ਵਧੀਆ ਹਾਸਾ ਆਉਂਦਾ ਜਾਂ ਆਪਾਂ ਨੂੰ ਫੀਲਿੰਗ ਆਉਂਦੀ ਵੀ ਚੰਗੇ ਚ ਆ। ਇਹ ਮਾੜੇ ਨਜ਼ਾਰੇ ਦਾ ਨਜ਼ਾਰਾ ਦਿਖਾਉਣ ਲੱਗੇ ਆ, ਜਿਹੜੇ ਲੋਕ ਦੁਖੀ ਆ ਆਲੇ ਦੁਆਲੇ ਦੇ, ਜਿਨ੍ਹਾਂ ਦੀਆਂ ਇੱਧਰ ਝੁੱਗੀਆਂ ਝੌਂਪੜੀਆਂ ਦਾ ਮੈਂ ਤੁਹਾਨੂੰ ਦਿਖਾਉਣਾ ਵਾਂ ਕਿਵੇਂ ਹਾਲਾਤ ਬਣੇ ਹੋਏ ਆ। ਭੈਣਾਂ ਬੀਬੀਆਂ ਵੀ ਖੜੀਆਂ, ਭਰਾ ਵੀ ਖੜੇ ਆ, ਇਹਨਾਂ ਲਈ ਆਪਾਂ ਬਾਅਦ ਚ ਚੱਲਾਂਗੇ। ਔਰ ਆ ਜਿਹੜੀਆਂ ਝੁੱਗੀ ਝੌਂਪੜੀ ਦੇ ਵਿੱਚ ਰਹਿ ਰਹੇ ਲੋਕ, ਇਹ ਸਾਡੇ ਬਾਬੇ ਮਰਦਾਨੇ ਕੇ ਮੈਨੂੰ ਲੱਗਦਾ ਵੀ ਜ਼ਿਆਦਾ ਇੱਥੇ ਪਰਿਵਾਰ ਹੋਣਗੇ, ਜਿਹੜੇ ਬਾਬੇ ਨਾਨਕ ਦੇ ਕਿਤੇ ਸੰਗੀ ਸਾਥੀ ਬਾਬਾ ਮਰਦਾਨਾ ਜੀ ਹੁੰਦਾ ਸੀ, ਉਹਨਾਂ ਦੇ ਪਰਿਵਾਰਾਂ ਦੀਆਂ ਝੁੱਗੀਆਂ ਝੌਂਪੜੀਆਂ ਬਣੀਆਂ ਹੋਈਆਂ ਸੀ ਜਾਂ ਨਿੱਕੇ ਨਿੱਕੇ ਆਹ ਘਰ ਬਣਾ ਕੇ ਰਿਹਾਇਸ਼ ਕੀਤੀ ਹੋਈ ਸੀਗੀ। ਆਹ ਜਿਹੜੇ ਲੋਕ ਆ, ਆਪਣਾ ਥੋੜਾ ਘਣਾ ਕੀਮਤੀ ਸਮਾਨ ਆ ਜਿਹੜਾ ਉਹ ਕੱਢ ਕੇ ਲੈ ਕੇ ਆ ਰਹੇ ਆ। ਔਰ ਇਹ ਪਾਣੀ ਤੁਸੀਂ ਆਪ ਵੇਖ ਸਕਦੇ। ਮੈਂ ਫਿਰ ਇਸ ਤੋਂ ਬਾਅਦ ਤੁਹਾਨੂੰ ਛੱਤ ਤੇ ਚੜ੍ਹ ਕੇ ਵੀ ਇਹਦਾ ਸਾਰਾ ਹਾਲਾਤ ਦਿਖਾਊਂਗਾ, ਕਿਵੇਂ ਇਹ ਜਿਹੜਾ ਡੁੱਬਿਆ ਹੋਇਆ ਵਾ। ਆਹ ਲੋਕ ਜਿਹੜੇ ਦੁਖੀ ਆ, ਅੱਜ ਮੈਨੂੰ ਲੱਗਦਾ ਰਾਤ ਦੀ ਇਹਨਾਂ ਨੇ ਰੋਟੀ ਤੱਕ ਨਹੀਂ ਖਾਧੀ ਗੀ, ਕਿਉਂਕਿ ਜੇ ਘਰਾਂ ਦੇ ਵਿੱਚ ਰੋਟੀ ਪੱਕੂਗੀ ਤਾਂ ਫੇਰ ਹੀ। ਇਹ ਹਾਲਾਤ ਇਸ ਤਰ੍ਹਾਂ ਦੇ ਹੋਏ ਪਏ ਆ ਵੀ ਇਸ ਵਕਤ ਇਹ ਗੁਰੂ ਕੇ ਲੰਗਰਾਂ ਨੂੰ ਵੀ ਉਡੀਕ ਰਹੇ ਆ। ਜੇ ਕੋਈ ਸੇਵਾਦਾਰ ਭਰਾ ਇਧਰਲੇ ਪਾਸੇ ਬਸਤੀ ਸ੍ਰੀ ਗੁਰੂ ਚੰਦਰ ਨਗਰ ਦੇ ਵਿੱਚ ਆ ਕੇ ਆਪਦੀ ਲੰਗਰ ਦੀ ਕੋਈ ਸੇਵਾ ਵੀ ਦੇ ਸਕਦਾ ਤੇ ਇਹਨਾਂ ਲੋਕਾਂ ਦੇ ਜੇ ਚੁੱਲ੍ਹਿਆਂ 'ਚ ਕੋਈ ਅੱਗ ਮੱਚੂਗੀ ਤਾਂ ਚੁੱਲ੍ਹੇ ਬਲਣਗੇ ਤਾਂ ਫੇਰ ਹੀ ਇਹਨਾਂ ਦੇ ਢਿੱਡ ਦੀ ਅੱਗ ਭੁੱਖ ਜਿਹੜੀ ਆ ਮਿਟੂਗੀ। ਇਹ ਹਾਲਾਤ ਜਿਹੜੇ ਤੁਹਾਨੂੰ ਦਿਖਾ ਰਿਹਾ। ਔਰ ਮੈਂ ਜਿਹੜਾ ਇਹ ਅਗਲਾ ਸੀਨ ਜਿਹੜਾ ਇੱਥੋਂ ਉੱਪਰੋਂ ਕੋਠੇ ਤੋਂ ਜਾ ਕੇ ਦਿਖਾਉਣਾ ਵਾਂ, ਇਹ ਤੁਹਾਨੂੰ ਜਿਹੜਾ ਨੇੜੇ ਦਾ ਸੀਨ ਦਿਖਾਇਆ ਸੀਗਾ। ਲੈ ਗੁਰੂ ਪਿਆਰੋ, ਕੋਠੇ ਤੇ ਚੜ੍ਹ ਗਏ ਆ। ਹੁਣ ਆ ਉੱਪਰੋਂ ਜਿਹੜਾ ਸੀਨ ਤੁਹਾਨੂੰ ਦਿਖਾ ਰਹੇ ਆ, ਆ ਲੋਕ ਜਿਹੜੇ ਆ ਕੁਛ ਮਸਤੀ ਕਰਦੇ ਵੀ ਨਜ਼ਰ ਆਉਂਦੇ ਹੋਣਗੇ, ਪਰ ਇਹ ਮਸਤੀ ਨਹੀਂ ਕਰ ਰਹੇ, ਆਪਣਾ ਕਿਵੇਂ ਨਾ ਕਿਵੇਂ ਸਮਾਨ ਜਿਹੜਾ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਘਰਾਂ ਦੇ ਵਿੱਚੋਂ। ਔਰ ਉਹ ਥੋੜੇ ਜਿਹੇ ਬੱਚੇ ਜਿਹੜੇ ਉਹ ਖੱਪ ਕਰ ਰਹੇ ਆ। ਇਹ ਜਿਹੜਾ ਹਾਲਾਤ ਆ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਬਹੁਤ ਮਾੜੇ ਹਾਲਾਤ ਆ। ਆ ਜਾਂਦਾ ਵੀ ਇੱਕ ਸੱਜਣ ਵਿਚਾਰਾ ਆਪਦਾ ਘਰ ਖਾਲੀ ਕਰਕੇ, ਆ ਵੇਖੋ ਕਿੰਨਾ ਕਿੰਨਾ ਪਾਣੀ ਆ, ਸਿਰ ਤੇ ਇਹਦੇ ਪੰਡ ਰੱਖੀ ਹੋਈ ਆ। ਇਹ ਹਾਲਾਤ ਜਿਹੜੇ ਬਣੇ ਹੋਏ ਆ। ਆਹ ਬਾਈ ਜਿਹੜੇ ਇੱਥੋਂ ਆ ਵਿਚਾਰਿਆਂ ਦੀ ਝੁੱਗੀ ਝੌਂਪੜੀ ਜਿਹੜੀ ਢਹਿ ਢੇਰੀ ਹੋ ਗਈ, ਇਹ ਵੀ ਕਿਸੇ ਢੰਗ ਨਾਲ ਮੈਨੂੰ ਲੱਗਦਾ ਕੋਈ ਆਪਦਾ ਪ੍ਰਬੰਧ ਕਰਨ ਲੱਗੇ ਆ। ਆਹ ਜਿਹੜੇ ਘਰ ਆ ਬਿਲਕੁਲ ਡੁੱਬੇ ਹੋਏ ਆ। ਮੋਗਾ ਦੇ ਬਹੋਨਾ ਚੌਂਕ ਦੇ ਨੇੜੇ ਸ੍ਰੀ ਗੁਰੂ ਚੰਦਰ ਨਗਰ ਦੀਆਂ ਇਹ ਤਸਵੀਰਾਂ। ਬਾਈ ਜੀ, ਤੁਸੀਂ ਇੱਥੇ ਖੜੇ ਆ ਤੇ ਇਹ ਜਿਹੜਾ ਪਾਣੀ ਆ, ਕਿੱਥੋਂ ਆ ਗਿਆ ਇੰਨਾ ਪਾਣੀ?
ਇਹ ਸੇਮ ਦਾ ਪਾਣੀ ਆ ਜੀ।
ਸੇਮ ਦਾ ਪਾਣੀ ਹੈ ਜੀ। ਸੇਮ ਦਾ ਪਾਣੀ ਆ।
ਸੇਮ ਦਾ ਪਾਣੀ ਆ, ਸੇਮ ਸਾਫ਼ ਨਹੀਂ ਹੋਈ।
ਉਹ ਸੇਮ ਟੁੱਟ ਗਈ ਆ ਕਿ ਸੇਮ ਦਾ ਬੰਨ ਟੁੱਟ ਗਿਆ।
ਓਏ ਹੋਏ, ਸਬਰ ਵੀ ਰੱਖੋ।
ਬਾਈ ਸਾਹਿਬ।
ਇੱਥੋਂ ਜ਼ੂਮ ਕਰਕੇ ਜਿਹੜਾ ਮੈਂ ਦਿਖਾ ਰਿਹਾ ਤੁਹਾਨੂੰ, ਆਹ ਗਲੀ ਆ, ਇਹਦੇ ਵਿੱਚ ਵੀ ਜਿਹੜਾ ਪਾਣੀ ਫਿਰਦਾ ਵਾ। ਔਰ ਇੱਥੋਂ ਦੇ ਜਮਲਾ ਐਮਸੀ ਜਿਹੜੇ ਆ, ਉਹਨਾਂ ਦੇ ਘਰ ਦੇ ਆਲੇ ਦੁਆਲੇ ਬਹੁਤ ਪਾਣੀ ਆ। ਉਹ ਹੋ ਸਕਦਾ ਕਿਤੇ ਧਰਨੇ ਦੇ ਵਿੱਚ ਬੈਠਾ ਹੋਵੇ। ਆਹ ਲੋਕ ਵਿਚਾਰੇ ਇਸ ਤਰ੍ਹਾਂ ਆਪਦਾ ਕੋਈ ਨਾ ਕੋਈ ਚੀਜ਼ਾਂ ਕੱਢਣ ਦੇ ਵਿੱਚ ਕੋਸ਼ਿਸ਼ ਕਰ ਰਹੇ ਆ, ਜਿਵੇਂ ਦਰਿਆ ਦੇ ਵਿੱਚ ਤਰ ਰਹੇ ਆ, ਜਿਵੇਂ ਹੜ੍ਹ ਆਏ ਹੁੰਦੇ ਆ ਪੰਜਾਬ ਦੇ ਵਿੱਚ, ਉਹ ਹਾਲਾਤ ਬਣੇ ਹੋਏ ਆ। ਔਰ ਮੈਂ ਵੀਰਾਂ ਨੂੰ ਫਿਰ ਇਹੀ ਗੱਲ ਪੁੱਛੂੰਗਾ ਕਿ ਇੱਥੋਂ ਦੇ ਐਮਸੀ ਨੂੰ ਮਿਲੇ ਆ ਜਾਂ ਨਹੀਂ ਮਿਲੇ ਇਹ, ਤੇ ਐਮਸੀ ਦਾ ਇਹਨਾਂ ਦਾ ਕੀ ਕਹਿਣਾ ਸੀ ਬਾਈ ਜੀ?
ਮਿਲਦਾ ਹੀ ਨਹੀਂ ਪਿਆ ਸਾਨੂੰ।
ਐਮਸੀ ਨਹੀਂ ਮਿਲਦਾ, ਉਹ ਕਹਿੰਦਾ ਮੇਰੇ ਕੰਮ ਦਾ ਹੈ ਨਹੀਂ ਕੰਮ ਜੀ।
ਐਮਸੀ ਹੈ ਕੌਣ ਆ ਜੀ ਤੁਹਾਡਾ?
ਜਮਲਾ ਐਮਸੀ ਹੈ ਜੀ।
ਜਮਲਾ ਐਮਸੀ ਆ। ਤੇ ਉਹਨੂੰ ਜਦੋਂ ਮਿਲਦੇ ਆ ਤੁਸੀਂ, ਪਹਿਲਾਂ ਮਿਲੇ ਸੀਗੇ ਜਾਂ ਹੁਣ ਮਿਲੇ ਸੀਗੇ?
ਉਹ ਤਾਂ ਰੋਜ਼ ਮਿਲਦੇ ਆ ਜੀ।
ਦਿਹਾੜੀ ਦੇ 50 ਗੇੜੇ ਮਾਰਦਾ ਜੀ।
ਪਰ ਪਾਣੀ ਤਾਂ ਹੁਣ ਆਪਣੇ ਕੱਲ੍ਹ ਦਾ ਹੀ ਖੜਾ ਨਾ ਇਹ।
ਪਾਣੀ ਕੱਲ੍ਹ ਦਾ ਖੜਾ।
ਪਾਣੀ ਕੱਲ੍ਹ ਦਾ ਖੜਾ।
ਅਸੀਂ ਸਾਰੀ ਰਾਤ 3 ਵਜੇ ਤੇ ਰਾਤ ਤੁਰੇ ਫਿਰਦੇ ਆ। 3 ਵਜੇ ਰਾਤ ਪਏ ਆ।
3 ਵਜੇ ਆ ਟੁੱਟੀ ਆ ਜੀ ਇੱਥੋਂ ਬੰਨ੍ਹ।
ਰਾਤ ਦੇ 3 ਵਜੇ ਅਸੀਂ ਪਏ ਆ, ਸਾਡੇ ਨਾਲ ਕੋਈ ਕਿਸੇ ਨਾਲ
ਇਹ ਜਿਹੜਾ ਪਾਣੀ ਆ, ਫੇਰ ਦੱਸੋ ਵੀ ਇਹ ਆਇਆ ਕਾਹਦਾ ਵਾ? ਤੁਸੀਂ ਆਪ ਹੀ ਇੱਥੇ।
ਸੇਮ ਦਾ ਆਇਆ ਜੀ।
ਸੇਮ ਦਾ ਪਾਣੀ।
ਗੰਦਾ ਪਾਣੀ,
ਪਾਣੀ ਪਿੱਛੋਂ ਸੇਮ ਚ ਪਾਣੀ ਛੱਡਿਆ ਇਹ ਗਵਰਨਮੈਂਟ ਨੇ, ਉਹ ਪਾਣੀ ਆ ਇਹ।
ਇਹ ਪਾਣੀ ਛੱਡਿਆ ਨਹੀਂ, ਮੀਂਹ ਛੋਟੇ ਵੀਰ ਇੰਨੇ ਜ਼ਿਆਦੇ ਪੈ ਗਏ, ਹਾਂ, ਓਵਰਫਲੋ ਹੋ ਗਿਆ ਇਹ।
ਇੰਨੇ ਪੈ ਗਏ, ਬਸ। ਓਵਰਫਲੋ ਹੋ ਗਿਆ।
ਤੇ ਇਹ ਜਿਹੜੀ ਆ ਤੁਹਾਡੇ ਨਾਲ ਦੀ ਇੱਥੋਂ ਸੇਮ ਜਾਂਦੀ ਆ ਨਾ ਥੋੜ੍ਹੀ ਜਿਹੀ, ਉਹ ਸੇਮ ਦਾ ਹੀ ਜਿਹੜਾ ਟੁੱਟ ਕੇ ਪਾਣੀ ਇੱਧਰ ਨੂੰ ਆ ਗਿਆ ਆ ਜੀ।
ਹਜੇ ਵੀ ਉੱਤੋਂ ਦੀ ਵਗਦੀ ਪਈ ਆ।
ਆ ਜਿੰਨੇ ਘਰ ਆ, ਸਾਰੇ ਡੁੱਬੇ ਹੋਏ ਆ।
ਹਾਂ, ਹਾਂ।
ਸਾਰੇ ਤੇੜਾਂ ਆਈਆਂ।
ਉਹ ਘਰ ਕੋਲ ਦੀ ਮੁੰਡਾ ਬੈਠਾ ਵਾ, ਉਹ ਵੀ ਸੇਮ ਹੀ ਜਾਂਦੀ ਪਈ ਆ ਬਾਈ।
ਉਹ ਸੇਮ ਜਾਂਦੀ ਪਈ ਆ।
ਹਾਂ, ਸੇਮ ਦੇ ਉੱਤੋਂ ਦੀ।
ਆ ਸਾਰੇ ਘਰ ਡੁੱਬੇ ਹੋਏ ਆ, ਇਹਨਾਂ ਦੀਆਂ ਕੰਧਾਂ ਸਾਰਿਆਂ ਦੀਆਂ ਪਾਟ ਗਈਆਂ।
ਬਿਲਕੁਲ ਜੀ, ਇਹ 4 ਇੰਚੀ ਦੇ ਘਰ ਸੀਗੇ।
ਆਹ ਵੀ ਕੰਧ ਪਾਟੀ
ਔਰ ਪਹਿਲਾਂ ਹੀ ਮਸਾਲੇ ਤਾਂ ਜਿਹੜੇ ਫੈਕਟਰੀਆਂ ਦੇ ਵਿੱਚੋਂ ਮਾੜੇ ਆਉਂਦੇ, ਸੀਮੈਂਟ ਮਾੜੇ ਆਉਂਦੇ, ਰੇਤਾ ਵੀ ਗਾ ਮਾੜਾ ਹੁੰਦਾ ਗਾ, ਸਾਨੂੰ ਠੇਕੇਦਾਰ ਵੀ ਮਾੜਾ ਮਿਲ ਜਾਂਦਾ। ਉਹਨਾਂ ਠੇਕੇਦਾਰਾਂ ਦੇ ਬਣੇ ਹੋਏ ਘਰ ਜਿਹੜੇ ਆ, ਅੱਜ ਢਹਿ ਢੇਰੀ ਹੋਣ ਦੇ ਕਿਨਾਰੇ ਤੇ ਆ। ਇਹ ਜਿਹੜੀ ਬਸਤੀ ਦਾ ਹਾਲ ਆਪ ਜੀ ਵੇਖ ਰਹੇ ਆ, ਇਹ ਮੋਗਾ ਦੇ ਸ੍ਰੀ ਚੰਦਰ ਨਗਰ ਦੀ ਬਸਤੀ ਆ। ਔਰ ਇਹ ਲੋਕ ਵਿਚਾਰੇ ਆ ਬਹੁਤ ਔਖਿਆਈ ਦੇ ਨਾਲ ਆਪਣਾ ਜਿਹੜਾ ਸਮਾਨ ਕਿਤੇ ਇੱਧਰੋਂ ਦੂਜੇ ਪਾਸੇ ਲੈ ਕੇ ਜਾਂਦੇ ਆ, ਭੁੱਖਣ ਭਾਣੇ ਆ। ਔਰ ਆਹ ਜਿਹੜਾ ਤੁਹਾਨੂੰ ਪਤਾ ਲੱਗਦਾ ਹੋਵੇਗਾ, ਇਹ ਜਿਹੜਾ ਮੀਂਹ ਦਾ ਪਾਣੀ ਨਹੀਂ, ਜਿੰਨਾ ਸੇਮ ਦਾ ਪਾਣੀ ਆ ਗਿਆ, ਪਾਸੇ ਆਸੇ ਦਾ ਪਾਣੀ ਆ ਗਿਆ। ਇਹ ਲੋਕਾਂ ਦੀ ਜਿਹੜੀ ਆ ਹਾਲਾਤ ਆ, ਜੇ ਸਰਕਾਰ ਨੇ ਹਜੇ ਵੀ ਜੇ ਧਿਆਨ ਨਾ ਦਿੱਤਾ, ਡਰੇਨ ਮਹਿਕਮੇ ਨੂੰ ਇਹਦੇ ਵਿੱਚ ਜ਼ਿੰਮੇਦਾਰ ਨਾ ਠਹਿਰਾਇਆ, ਤਾਂ ਮੇਰਾ ਖਿਆਲ ਆ ਰਾਤ ਤੱਕ ਕਈ ਜਿਹੜੀਆਂ ਜਾਨਾਂ ਵੀ ਜਾ ਸਕਦੀਆਂ, ਕਿਉਂਕਿ ਕਈ ਲੋਕ
ਸੱਤ ਅੱਠ ਤਾਂ ਸੱਪ ਹੀ ਆ ਗਏ ਕੱਲ੍ਹ ਦੇ ਜੀ।
ਕਈ ਲੋਕ ਜਿਹੜੇ ਆ
ਬਾਈ, ਸੱਪ ਬਹੁਤ ਹੈ ਇੱਥੇ।
ਛੇ ਸੱਤ ਤਾਂ ਸੱਪ ਹੀ ਕੱਲ੍ਹ ਦੇ ਮਾਰਤੇ ਅਸੀਂ।
ਕਿਉਂਕਿ ਇੱਥੇ ਇਹਨਾਂ ਦਾ ਕਹਿਣ ਮੁਤਾਬਕ ਸੱਪਾਂ ਦਾ ਵੀ ਘਰ ਬਣ ਗਿਆ ਵਾ ਤੇ ਜਿਹੜੇ ਘਰ ਆ, ਜਿਹੜੇ ਲੋਕ ਮਜਬੂਰ ਆ ਵੀ ਵਿਚਾਰੇ ਬੈਠੇ ਆ ਵੀ ਪਾਣੀ ਨੀਵਾਂ ਹੋ ਜਾਊਗਾ, ਹੋ ਸਕਦਾ ਪਾਣੀ ਨੀਵੇਂ ਹੁੰਦੇ ਹੁੰਦੇ ਇਹ ਜਿਹੜੇ ਮਕਾਨ ਵੀ ਡਿੱਗਣੇ ਸ਼ੁਰੂ ਹੋ ਜਾਣ ਤੇ ਨੁਕਸਾਨ ਭਾਰੀ ਹੋ ਸਕਦਾ। ਪੰਜਾਬ ਸਰਕਾਰ ਨੂੰ ਫੌਰੀ ਇਸ ਗੱਲ ਤੇ ਧਿਆਨ ਦੇ ਕੇ ਜਿਹੜਾ ਵਾ ਇਹਨਾਂ ਗਰੀਬ ਲੋਕਾਂ ਦੇ, ਬਸਤੀ ਝੁੱਗੀ ਝੌਂਪੜੀ ਵਾਲੇ ਲੋਕਾਂ ਦੀ ਜਿਹੜੀ ਆ ਮਜਬੂਰੀ ਵੱਲ ਵੇਖ ਕੇ ਇਹਨਾਂ ਦਾ ਜਿਹੜਾ ਕੋਈ ਮਸਲਾ ਹੱਲ ਕਰਨਾ ਚਾਹੀਦਾ। ਇਹ ਹਾਲਾਤ ਜਿਹੜੇ ਆ ਮੋਗਾ ਸ਼ਹਿਰ ਦੇ ਸਾਡੇ ਵਾਰਡ ਨੰਬਰ 29 ਆ ਨਾ ਇਹ? ਹਾਂਜੀ। ਵਾਰਡ ਨੰਬਰ 29 ਦੇ ਆ ਔਰ ਉਧਰ ਤੁਹਾਨੂੰ ਪਹਿਲਾਂ 18 ਨੰਬਰ ਵਾਰਡ ਦੇ ਵੀ ਹਾਲਾਤ ਵਿਖਾ ਚੁੱਕੇ ਆ ਅਸੀਂ ਕੀ ਸੀਗੇ, ਉਹ ਅਲੱਗ ਵੀਡੀਓ ਬਣੀ ਸੀਗੀ। ਉਸ ਤੋਂ ਇਲਾਵਾ ਜਿਹੜਾ ਅਸੀਂ ਜੋ ਵੀ ਅੱਜ ਦੀ ਮੋਗਾ ਦੀ ਸਥਿਤੀ ਆ, ਮੇਅਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀਗੀ, ਪਰ ਮੇਅਰ ਸਾਹਿਬ ਨੇ ਇਹ ਗੱਲ ਕਹੀ ਆ ਕਿ ਇਹ ਸਾਡਾ ਕੰਮ ਨਹੀਂ ਸੀ, ਇਹ ਨਹਿਰੀ ਵਿਭਾਗ ਦਾ ਕੰਮ ਸੀਗਾ, ਇਹ ਡਰੇਨਾਂ ਵਾਲੇ ਵਿਭਾਗ ਦਾ ਕੰਮ ਸੀ, ਉਹਨੂੰ ਇਹ ਕੰਮ ਕਰਨਾ ਚਾਹੀਦਾ ਸੀ। ਅਸੀਂ ਮੋਗਾ ਦੇ ਵਿੱਚ ਜੱਦੋ-ਜਹਿਦ ਕੱਲ੍ਹ ਦੇ ਕਰੀ ਜਾਂਦੇ, ਜਦੋਂ ਦਾ ਮੀਂਹ ਪਿਆ ਵਾ, ਉਹਦੇ 'ਚ ਕੋਈ ਸ਼ੱਕ ਨਹੀਂ, ਮੋਗਾ ਦੇ ਮੇਅਰ ਸਾਹਿਬ ਕੰਮ ਕਰ ਰਹੇ। ਹਾਂਜੀ, ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਜਿਉਂ ਭਗਵੰਤ ਮਾਨ ਦੀ ਸਰਕਾਰ ਬਣੀ, ਉਹਨੇ ਕੁਝ ਨਹੀਂ ਕੀਤਾ ਸਾਡਾ ਜੀ।
ਠੀਕ ਹੈ।
ਉਹਦੇ ਰਾਜ 'ਚ ਹੀ ਪਾਣੀ ਪਾਣੀ ਨਹੀਂ ਆਇਆ।
ਉਹਦੇ ਰਾਜ 'ਚ ਹੀ ਸਾਰਾ ਕੁਝ ਹੋਇਆ ਜੀ। ਪਹਿਲਾਂ ਬੁੱਢੇ ਹੋ ਗਏ ਅਸੀਂ, ਸਾਡੀ ਪਾਣੀ ਨਹੀਂ ਆਇਆ।
ਹਾਂ।
ਪਾਣੀ ਨਹੀਂ ਆਇਆ।
ਬਿਲਕੁਲ ਜੀ।
ਐਤਕੀਂ ਪਾਣੀ ਆਇਆ ਜੀ।
ਐਤਕੀਂ ਪਾਣੀ ਆਇਆ।
ਹਾਂ।
ਇੱਥੇ ਤਾਂ
ਇਹਦੀ ਰਾਜ 'ਚ ਹੀ ਪਾਣੀ ਆਇਆ।
ਇਹ ਆਮ ਆਦਮੀ ਜਿਹੜੀ ਆ ਵੀ ਜਿਹੜੀ ਹੁਣ ਖਾਸ ਲੋਕਾਂ ਦੀ ਪਾਰਟੀ ਬਣ ਗਈ, ਜਿਹਨੂੰ ਗਰੀਬਾਂ ਦੇ ਸਿਰਾਂ ਤੋਂ ਵੋਟਾਂ ਲੈ ਕੇ।
ਕੁਛ ਨਹੀਂ, ਇਹਨੂੰ ਕੁਛ ਨਹੀਂ ਜੀ, ਸਾਡਾ ਤਾਂ ਇੱਥੇ ਕੋਈ ਮਸਲਾ ਨਹੀਂ ਹੱਲ ਕੀਤਾ।
ਆਹ ਜ਼ਿੰਦਗੀ 'ਚ ਪਹਿਲੀ ਵਾਰੀ ਪਾਣੀ ਆਇਆ ਜੀ।
ਆਹ ਜ਼ਿੰਦਗੀ 'ਚ 50 ਸਾਲ ਦੀ ਉਮਰ ਹੋ ਗਈ ਆ, ਆਹ ਪਹਿਲੀ ਵਾਰੀ ਜ਼ਿੰਦਗੀ 'ਚ ਪਾਣੀ ਆਇਆ।
ਸਾਡੇ ਬੱਚੇ ਵੀ ਵਿਆਹੇ ਗਏ, ਪਰ ਪਾਣੀ ਆਇਆ।
ਹਾਂ।
ਇਹ ਭਗਵੰਤ ਮਾਨ ਦੀ, ਇਹਨੂੰ ਸਾਫ਼ ਕਰਦੇ, ਇਹਨੂੰ ਉੱਚੀ ਕਰਦੇ ਤਾਂ ਆਪੇ ਨਾ ਪਾਣੀ ਆਉਂਦਾ।
ਪਾਣੀ ਨਾ ਆਉਂਦਾ।
ਬਿਲਕੁਲ ਜੀ, ਬਿਲਕੁਲ। ਜੇ ਇੱਥੇ ਜਿਹੜਾ 3.5 ਸਾਲ ਪੰਜਾਬ ਸਰਕਾਰ ਨੂੰ ਹੋਏ ਗਏ ਆ, ਜੇ ਭਗਵੰਤ ਮਾਨ ਸਰਕਾਰ ਨੇ ਕਿਤੇ ਚੁਟਕਲਿਆਂ ਤੋਂ ਬਾਹਰ ਆ ਕੇ ਇਹਨਾਂ ਲੋਕਾਂ ਦੀ ਗੱਲ ਸਮਝੀ ਹੁੰਦੀ, ਇਹਨਾਂ ਦੀ ਸਾਰ ਲਈ ਹੁੰਦੀ, ਤਾਂ ਮੇਰਾ ਖਿਆਲ ਇਹ ਹਾਲਾਤ ਨਾ ਬਣਦੇ। ਆਹ ਵੇਖੋ ਵਿਚਾਰਿਆਂ ਦਾ ਲੰਘਣਾ ਕਿਵੇਂ, ਜਿਵੇਂ ਇੱਕ ਅੰਨ੍ਹਾ ਦੂਸਰੇ ਅੰਨ੍ਹਿਆਂ ਨੂੰ ਨਾਲ ਲੈ ਕੇ ਤੁਰਦਾ ਨਾ, ਉਹ ਹਾਲਾਤ ਦੇ ਵਿੱਚੋਂ ਇਹ ਲੋਕ ਵਿਚਾਰੇ ਦੂਜੇ ਅੰਨ੍ਹੇ ਦੇ ਨਾਲ ਤੁਰਨ ਲਈ ਮਜਬੂਰ ਹੋਏ ਆ। ਇਹ ਸੁਜਾਖੇ ਬੰਦੇ ਅੰਨ੍ਹੇ ਹੋਏ ਪਏ ਆ। ਇਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਦਿਸ ਰਿਹਾ ਗਾ ਵੀ ਕਿੱਧਰ ਨੂੰ ਹੁਣ ਜਾਈਏ, ਰਾਹ ਕਿੱਧਰ ਆ ਤੇ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ। ਇਹ ਜਿਹੜੇ ਸਾਡੇ ਮੋਗਾ ਸ਼ਹਿਰ ਦੇ ਹਾਲਾਤ ਬਣੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਰਿਵਾਰ ਜਿਹੜੇ ਆ ਰਹੇ ਆ, ਮੈਂ ਆਪ ਜੀ ਨੂੰ ਪਹਿਲਾਂ ਕੋਠੇ ਤੋਂ ਵੀ ਦਿਖਾਇਆ ਸੀ, ਇਹ ਐਂ ਲੱਗਦਾ ਜਿਵੇਂ ਕੋਈ ਅੰਨ੍ਹਾ ਪਰਿਵਾਰ ਵਿਚਾਰਾ ਇੱਕ ਦੂਜੇ ਦਾ ਸਹਾਰਾ ਲੈ ਕੇ ਤੁਰਦਾ ਹੋਵੇ। ਪਾਣੀ ਦੇ ਵਹਾਅ ਦੇ ਵਿੱਚ ਡੁੱਬੇ ਹੋਏ ਲੋਕ ਆ ਜਿਹੜੇ ਆਪਣੇ ਘਰਾਂ ਚੋਂ ਬਾਹਰ ਆ ਰਹੇ ਆ ਹੌਲੀ ਹੌਲੀ, ਕਿਵੇਂ ਨਾ ਕਿਵੇਂ ਇੱਕ ਦੂਜੇ ਦਾ ਹੱਥ ਫੜ ਕੇ। ਸੜਕ ਇਹਨਾਂ ਨੂੰ ਜਿਹੜੀ ਆ ਨਹੀਂ ਦਿਸਦੀ, ਸੜਕ ਬਣੀ ਨਹੀਂ ਇੱਥੇ, ਗਲੀ ਨਾਲੀ ਕੱਚੀਆਂ ਨਾਲੀਆਂ, ਇੱਥੇ ਕੱਚੀ ਗਲੀਆਂ ਵਾ ਔਰ ਪਾਣੀ ਜਿਹੜਾ ਬਹੁਤ ਜ਼ਿਆਦਾ ਆ। ਤੇ ਬਾਈ ਜੀ, ਕਿੱਧਰ ਚੱਲੇ ਹੋ ਤੁਸੀਂ?
ਲਗਾਏ ਵਾਲੇ ਪਾਸੇ।
ਤੇ ਇੱਧਰ ਕੀ ਸੀਗਾ? ਘਰ ਤੁਹਾਡਾ ਠੀਕ ਆ, ਸੁਰੱਖਿਅਤ ਆ?
ਨਹੀਂ ਜੀ, ਸਾਡਾ ਘਰ ਤੋਂ ਡੁੱਬਿਆ ਪਿਆ ਪਾਣੀ 'ਚ।
ਸਾਡਾ ਘਰ ਡੁੱਬ ਗਿਆ ਜੀ ਪਾਣੀ ਦੇ ਵਿੱਚ।
ਹੁਣੇ ਬਣਾਇਆ ਸੀ ਤੇ ਲੋਨ ਚੱਕ ਕੇ ਘਰ ਬਣਾਇਆ ਸੀ ਆ।
ਅੱਛਾ, ਤੇ ਕਿੰਨਾ ਕੁ ਡੁੱਬ ਗਿਆ, ਕਿੰਨਾ ਕੁ ਪਾਣੀ ਆ?
ਪਾਣੀ ਸਾਡਾ ਅੰਦਰ ਹੀ ਭਰਿਆ ਪਿਆ ਸਾਰਾ, ਅੰਦਰ ਬਹਿਣ ਨੂੰ ਵੀ ਜਗ੍ਹਾ, ਰਾਤ ਬੈਠ ਕੇ
ਫਿਰ ਜਿਹੜਾ ਉਹਦੇ ਨਾਲ ਸਮਾਨ ਵੀ ਖਰਾਬ ਹੋਇਆ ਹੋਊਗਾ?
ਹਾਂਜੀ, ਅਸੀਂ ਰਾਤ ਬੈਠ ਕੇ ਹੀ ਕੱਢੀ ਰਾਤ ਪਾਣੀ।
ਤੇ ਫਿਰ ਰੋਟੀ ਪਾਣੀ ਦਾ ਕੀ ਹੋਇਆ ਤੁਹਾਡਾ?
ਰਾਤ ਰੋਟੀ ਪਾਣੀ ਬਸ ਗੁਆਂਢੀਆਂ ਨੇ ਦੇਤਾ ਸੀ ਵਿਚਾਰਿਆਂ ਨੇ।
ਤੇ ਇੱਥੋਂ ਭਗਵੰਤ ਮਾਨ ਸਰਕਾਰ ਤੋਂ ਕਿੰਨੇ ਕੁ ਖੁਸ਼ ਆ, ਜਿਹੜੀ ਆਪਾਂ ਨੂੰ ਬਹੁਤ ਸਾਰੀਆਂ ਵੱਡੀਆਂ ਗੱਲਾਂ ਕਰਦੇ ਸੀਗੇ?
ਜਦੋਂ ਆਪਣੀ ਗਲੀ ਨਹੀਂ ਬਣੀ, ਸੜਕ ਹੀ ਨਹੀਂ ਬਣੀ ਹੈਗੀ।
ਇਹਦੇ 'ਚ ਗਲੀ ਸੜਕ ਕੋਈ ਨਹੀਂ ਬਣੀ ਗੀ ਜੀ, ਇਹ ਮੈਂ ਪਹਿਲਾਂ ਆਪ ਜੀ ਨੂੰ ਕਹਿ ਚੁੱਕਿਆ ਵਾਂ, ਦੱਸ ਚੁੱਕਿਆ। ਔਰ ਆਪਾਂ ਹੋਰ ਵੀ ਲੋਕ ਇੱਥੇ ਖੜੇ ਆ। ਔਰ ਬੀਬੀ, ਕੋਈ ਆਪਣੀ ਤਕਲੀਫ ਤੁਹਾਡੀ ਕੋਈ ਕਿਸੇ ਨੂੰ? ਪੰਜਾਬ ਸਰਕਾਰ ਦੇ ਕੰਮਾਂ ਤੋਂ ਖੁਸ਼ ਆ ਤੁਸੀਂ?
ਨਹੀਂ ਖੁਸ਼ ਜੀ।
ਨਹੀਂ ਕੁਛ ਨਵਾਂ ਘਰ ਪਾਇਆ ਹੈ ਜੀ, ਨਵੇਂ ਘਰ 'ਚ ਕੁਛ ਵੀ ਨਹੀਂ ਹੈਗਾ ਜੀ, ਸਾਰਾ ਡੁੱਬ ਗਿਆ। ਅਸੀਂ ਤਾਂ ਸਰਕਾਰ ਅੱਗੇ ਕਹਿੰਦੇ ਆ ਜੀ, ਸਾਨੂੰ ਮੁਲਾਜ਼ਮ ਪੈਸੇ ਦਿਓ ਸਾਨੂੰ, ਅਸੀਂ ਫੇਰ ਠੀਕ ਕਰ ਸਕੀਏ ਮਕਾਨਾਂ ਨੂੰ।
ਮੁਆਵਜ਼ੇ ਦੀ ਮੰਗ ਕਰਦੇ ਆ ਤੁਸੀਂ ਸਰਕਾਰ ਤੋਂ। ਹੁਣ ਇੱਕ ਵਾਰੀ ਆਪਾਂ ਪਾਣੀ ਕਢਾਉਣ ਦੀ ਤਾਂ ਗੱਲ ਕਰ ਲਈਏ, ਫਿਰ ਮੁਆਵਜ਼ੇ ਵਾਲੇ ਪਾਸੇ ਤਾਂ ਤੁਹਾਨੂੰ ਪਤਾ ਹੀ ਆ। ਮੈਨੂੰ ਲੱਗਦਾ ਵੀ ਮੈਂ ਇਹ ਗੱਲ ਕਵਾਂ, ਮੈਨੂੰ ਕੋਈ ਉਹਦਾ ਡਰ ਨਹੀਂ ਕਿਸੇ ਦਾ, ਪਰ ਭਗਵੰਤ ਮਾਨ ਜਿੰਨੀ ਆ ਚੁਟਕਲਿਆਂ ਦੇ ਵਿੱਚ ਜ਼ਿਆਦਾ ਸਾਰ ਰਹੀ ਆ ਔਰ ਚੁਟਕਲਿਆਂ ਦੇ ਨਾਲ ਲੋਕਾਂ ਨੂੰ ਖੁਸ਼ ਕਰ ਰਹੀ ਆ।
ਘਰ ਦੱਬ ਕੇ
ਲੋਕਾਂ ਦੀਆਂ ਜਿਹੜੀਆਂ ਤਕਲੀਫਾਂ ਵਾ ਅਸਲ ਗਰਾਊਂਡ ਲੈਵਲ ਤੇ ਉਹ ਨਹੀਂ ਵੇਖਦੇਗੇ, ਚੈਨਲਾਂ ਤੇ ਆ ਜਾਂਦੇ ਆ। ਪਰ ਚੈਨਲ ਤੇ, ਸਾਡੇ ਚੈਨਲ ਤੇ ਤੁਸੀਂ ਆਏ ਆ ਤੇ ਅਸੀਂ ਚਾਹੁੰਦੇ ਆ ਕਿ ਤੁਸੀਂ ਆਪਦੀ ਸੱਚੀ ਗੱਲ ਜਿਹੜੀ ਤਕਲੀਫ ਆ ਉਹ ਜ਼ਰੂਰ ਰੱਖੋ।
ਇਹ ਜੇ ਗੱਲਾਂ ਵਾਲੀ ਹੈ ਜੀ, ਬਟ ਗੱਲਾਂ ਇਹਨੇ ਕੀਤੀਆਂ, ਸਾਰੀ ਉਮਰ ਇਹੀ ਕੀਤਾ ਇਹਨਾਂ ਭਗਵੰਤ ਮਾਨ ਨੇ, ਕੁਝ ਨਹੀਂ ਕੀਤਾ।
ਜਦੋਂ ਇੱਕ ਦੂਜੇ ਦੇ ਅਸੀਂ ਕੰਨਾਂ 'ਚ ਆਏ ਲੱਗ ਜਾਂਦੇ, ਸਾਨੂੰ ਲੱਗਦਾ ਹੁੰਦਾ ਵੀ ਤੁਹਾਨੂੰ ਕੋਈ ਤਕਲੀਫ ਨਹੀਂ ਹੈਗੀ ਗੀ, ਇੱਕ ਦੂਜੇ ਨੂੰ ਪੁੱਛਦੇ ਆ, ਤੁਸੀਂ ਆਪਣਾ ਦੁੱਖ ਜਿਹੜਾ ਜ਼ਰੂਰ ਜ਼ਾਹਰ ਕਰਿਆ ਕਰੋ। ਹੋਰ ਵੀ ਮੈਨੂੰ ਇੱਥੇ ਪਤਾ ਲੱਗਿਆ ਸੀਗਾ ਕਿਹੜੇ ਘਰ ਦੀਆਂ ਫਰਸ਼ਾਂ ਬੈਠੀਆਂ ਬਾਈ ਜੀ ਤੁਸੀਂ ਕਹਿੰਦੇ। ਫਿਰ ਤੁਸੀਂ ਇਹ ਗੱਲ
ਬੈਠੀਆਂ ਪਈਆਂ ਸਾਰਿਆਂ।
ਫਿਰ ਬੀਬੀ ਬੋਲਣ ਦੀ ਕਿਉਂ ਨਹੀਂ ਤੁਹਾਨੂੰ ਲੋੜ?
ਭਰੋਸਾ ਨਹੀਂ, ਮਕਾਨ ਡਿੱਗ ਕਿਹੜੇ ਮੌਕੇ ਡਿੱਗ ਪੈਣੇ।
ਅਜੇ ਅਸੀਂ ਹੁਣ ਮਕਾਨ ਪਾਇਆ, ਸਾਡੇ ਫਰਸ਼ਾਂ ਬਹਿ ਗਈਆਂ। ਸਾਡੇ ਫਰਸ਼ਾਂ ਬਹਿ ਗਈਆਂ, ਸਾਰਾ ਨੁਕਸਾਨ ਹੋ ਗਿਆ। ਤੇ ਕੀ ਕਰੀਏ ਅਸੀਂ, ਕਿੱਥੋਂ ਲੈ ਗਏ?
ਇਹ ਕਿਹੜਾ ਮਹੱਲਾ ਬੀਬੀ, ਇਹ ਕਿਹੜਾ ਮਹੱਲਾ?
ਚੰਦਰ ਨਗਰ।
ਗਲੀ ਨੰਬਰ 4 ਨਗਾਇਆ ਰੋਡ ਦੇ ਪਾਸ।
ਮੋਗੇ ਤੋਂ ਆ। ਇੱਥੇ ਜਿਹੜਾ ਤੁਹਾਡਾ ਐਮਸੀ ਆ ਉਹਨੂੰ ਨਹੀਂ ਕਦੇ ਮਿਲੇ ਜਾ ਕੇ?
ਨਾ ਨਾ, ਐਮਸੀ ਕੁਛ ਨਹੀਂ ਕਰਦਾ ਸਾਡਾ।
ਠੀਕ ਹੈ।
ਉਹਦਾ ਕੱਲ੍ਹ ਦਾ ਵੜਿਆ ਨਹੀਂ ਇੱਥੇ।
ਦਿਖਾਓ ਜੀ, ਦਿਖਾਓ ਕਿਹੜੇ ਘਰ ਦੀਆਂ ਫਰਸ਼ਾਂ ਬੈਠੀਆਂ ਸੀਗੀਆਂ ਕਿਹੜੇ।
ਸਾਰੀਆਂ ਬਹਿ ਗਈਆਂ ਵੀ।
ਇਹ ਕਹਿੰਦੇ ਬਾਈ ਜੀ ਵੀ ਘਰ ਦੀਆਂ ਜਿਹੜੀਆਂ ਫਰਸ਼ਾਂ ਬਹਿ ਗਈਆਂ ਬਿਲਕੁਲ, ਐਂ ਲੱਗਦਾ ਸੀ ਵੀ ਮਕਾਨ ਜਿਵੇਂ ਨਵਾਂ ਬਣਿਆ ਹੋਇਆ ਪਿੱਛੋਂ। ਤੇ ਆਪਾਂ ਉਹ ਵੇਖਦੇ ਆ ਹੁਣ ਕੀ ਹੈਗਾ ਉਹਦੇ ਹਾਲਾਤ।
ਆਹ ਦੇਖੋ, ਨਵਾਂ ਹੀ ਮਕਾਨ ਹੈ ਪਾਈ ਜਾਂਦੇ ਸੀ।
ਇਹ ਤਾਂ ਪੈ ਰਿਹਾ ਨਾ, ਜਿਹੜੇ ਦੀਆਂ ਫਰਸ਼ਾਂ ਬੈਠੀਆਂ ਉਹ ਵਿਖਾਇਓ ਤੁਸੀਂ ਮਾੜਾ।
ਆਹ ਦੇਖੋ, ਘਰ ਦਾ ਹੀ ਪਾਣੀ ਆ ਗਿਆ ਸਾਡੇ।
ਇਹ ਕੋਈ ਨਹੀਂ, ਬਾਹਰ ਹੀ ਖੋਲ ਲਓ ਜੀ ਮਾੜਾ, ਬਾਹਰ ਫੜ ਕੇ ਰੱਖ ਲਓ, ਬਾਹਰ ਫੜ ਕੇ ਰੱਖ ਲਓ ਮਾੜਾ, ਸਾਈਡ ਤੇ ਹੋ ਜਾਓ ਨਾ ਆਪ ਬਾਈ।
ਆਹ ਦੇਖੋ ਸਾਰੀ ਪੇਟੀ
ਆ ਜਿਹੜਾ ਜੀ, ਅੱਛਾ ਪਹਿਲਾ ਫਰਸ਼ ਉਹ ਬਰਾਬਰ ਸੀਗੀ, ਪਾਸਾ ਜੋ ਬਾਈ ਬਾਹਰ ਚ ਨਾ ਕਰੋ।
ਐ ਬਰਾਬਰ ਸੀ, ਬਹਿ ਗਈ।
ਤੇ ਉਹ ਦੇਖੋ ਜੀ, ਤੁਹਾਨੂੰ ਲੱਗ ਰਿਹਾ ਵਾ ਕਿ ਇਹ ਜਿਹੜਾ ਨੁਕਸਾਨ ਬਿਲਕੁਲ ਫਰਸ਼ ਦਿਸਦਾ ਆ ਆਪਾਂ ਨੂੰ ਵੀ ਬੈਠਾ ਵਾ ਇਹ। ਆਹ ਹਾਲਾਤ ਜਿਹੜੇ ਆ ਘਰ ਦੇ ਬਣੇ ਹੋਏ ਆ, ਇਹ ਲਗਭਗ 2.5-3 ਫੁੱਟ ਜਿਹੜਾ ਵਾ ਪਾਸਿਆਂ ਤੋਂ ਬਹਿ ਚੁੱਕਿਆ, ਬਾਹਰੋਂ ਜਿਹੜਾ ਉੱਚਾ ਮਕਾਨ ਆ।
ਆ ਬਹਿੰਦਾ ਜਾਂਦਾ ਜੀ, ਹੋਰ ਬਹਿੰਦਾ ਜਾਂਦਾ।
ਬਿਲਕੁਲ ਜੀ, ਬੈਠੂਗਾ ਜਦੋਂ ਇਹਦੇ ਵਿੱਚ ਜਿਹੜਾ ਪਾਣੀ ਆ ਗਿਆ ਥੱਲੇ। ਇਹ ਫਰਸ਼ ਗਰੀਬ ਪਰਿਵਾਰ ਨੇ ਜਿਹੜੇ ਆਪਦੇ ਪਾਏ ਸੀਗੇ।
ਆਹ ਤੇ ਮਿੱਟੀ ਪਾਈ ਜਾਂਦੀ ਪਾਣੀ
ਬੈਠਾ ਸਾਰਾ ਥੱਲੇ ਟੇਢੇ ਹੋਏ।
ਸਾਰਾ ਕੁਝ ਬਹਿ ਗਿਆ।
ਬਾਈ ਮਾੜਾ ਸਾਈਡ ਤੇ ਉਹ
ਵਿਅਕਤੀ ਓਏ, ਸਾਈਡ ਤੇ ਹੋਇਆ।
ਉਹਦੇ ਪੇਟੀ ਟੇਢੀ ਹੋ ਗਈ ਜੀ।
ਪੇਟੀ ਟੇਢੀ ਹੋ ਗਈ।
ਇਹਦੇ ਸਮਾਨ ਆ ਜੀ, ਸਮਾਨ ਦੇ ਕਰਕੇ ਦਿਸ ਨਹੀਂ ਰਿਹਾ, ਪਰ ਹਾਲਾਤ ਇਹ ਦੱਸਦੇ ਆ ਜਿਵੇਂ ਪੇਟੀ ਟੇਢੀ ਪਈ ਆ ਵੀ ਉਹ ਬਿਲਕੁਲ ਫਰਸ਼ਾਂ ਇਧਰਲੇ ਪਾਸੇ ਦੀਆਂ ਬੈਠੀਆਂ ਹੋਈਆਂ, ਕਿਉਂਕਿ ਮਕਾਨ ਇੱਕੋ ਆ, ਲੈਂਟਰ ਇੱਕੋ ਆ, ਲਿੰਕ ਇੱਕ ਆ, ਇਸ ਕਰਕੇ ਲਿੰਕ ਦਾ ਕਰਕੇ ਤੇ ਬਿਲਕੁਲ ਆਪ ਜੀ ਨੂੰ ਫੇਰ ਤੋਂ ਜਿਹੜਾ ਥੋੜ੍ਹਾ ਜਿਹਾ ਮੈਂ ਵਿਖਾ ਦੇਵਾਂ ਕਿ ਬਾਹਰਲੀ ਫਰਸ਼ ਦੇ ਬਰਾਬਰੋਂ ਉਹ ਕਿੰਨੀ ਫਰਸ਼ ਜਿਹੜੀ ਥੱਲੇ ਤੁਹਾਨੂੰ ਧਸੀ ਲੱਗਦੀ ਆ। ਇਹ ਹਾਲਾਤ ਜਿਹੜੇ ਮੋਗੇ ਸ਼ਹਿਰ ਦੇ ਸ੍ਰੀ ਗੁਰੂ ਚੰਦਰ ਨਗਰ ਦੇ ਆ। ਹੋਰ ਘਰਾਂ ਦਾ ਵੀ ਆਪਾਂ ਵੇਖਦੇ ਆ। ਲਓ ਜੀ, ਹੁਣ ਦੂਜੇ ਘਰ ਦੇ ਵਿੱਚ ਵੇਖ ਰਹੇ ਆ ਆਪਾਂ, ਬਾਹਲੇ ਘਰਾਂ ਦਾ ਵਿਜ਼ਿਟ ਨਹੀਂ ਕਰਦੇ ਗੇ।
ਬਹੁਤ ਉੱਥੇ ਬੈਠਾ ਵਾ ਪਾਣੀ।
ਤੁਹਾਡਾ ਘਰ ਕਿਹੜਾ ਜੀ? ਇਹ ਤੁਹਾਡਾ ਹੀ ਘਰ ਆ?
ਸਾਡਾ ਹੀ ਕਮਰਾ ਵੀ।
ਆਹ ਦੇਖੋ ਜੀ। ਇੱਕ ਮਿੰਟ, ਇੱਕ ਮਿੰਟ ਜੀ, ਅੰਦਰੋਂ ਪਹਿਲਾਂ ਵੇਖ ਲਈਏ, ਫਿਰ ਆਪਾਂ ਬਾਹਰੋਂ ਵੇਖਦੇ ਆ। ਬਾਈ, ਬਾਹਰ ਚੋਂ ਥੋੜਾ ਸਾਈਡ ਤੇ ਹੋ ਜਾਓ ਤੁਸੀਂ।
ਹਾਂਜੀ, ਆਹ ਵੇ ਉਧਰ ਸਾਰੀ ਫਰਸ਼।
ਆਹ ਬਿਲਕੁਲ ਜੀ, ਆਹ ਜਿਹੜਾ ਨਵਾਂ ਹੀ ਮਕਾਨ ਬਣਿਆ ਹੋਇਆ, ਕੋਈ ਬਾਹਲੀ ਦੇਰ ਦਾ ਨਹੀਂਗਾ। ਬਾਈ ਯਾਰ, ਸਾਈਡ ਤੇ ਹੋ ਜਾਓ ਵੀਰੇ। ਆਹ ਕੰਧਾਂ ਜਿਹੜੀਆਂ ਬੈਠ ਚੁੱਕੀਆਂ ਵਾ, ਆਪ ਜੀ ਨੂੰ ਦੱਸ ਰਹੀਆਂ। ਇਹ ਲਿੰਕ ਜਿਹੜਾ ਵਾ ਕੰਧਾਂ ਨਾਲੋਂ ਟੁੱਟ ਚੁੱਕਿਆ ਔਰ ਇਹ ਪਰਿਵਾਰ ਦਾ ਇਹ ਵੀ ਕਹਿਣਾ
ਅਸੀਂ ਤਾਂ ਵੀਰੇ ਮਸਾਂ ਬਣਾਉਂਦੇ ਆ, ਕਿੱਥੇ ਇੰਨੇ ਜੋਗੇ ਕਿੱਥੇ ਕੋਈ।
ਉਹ ਵੇ ਕੰਧਾਂ ਉਧਰ ਵੀ ਤੇੜ ਆ ਗਈਆਂ, ਵੇਖੋ।
ਆਹ ਦੇਖੋ ਜੀ।
ਉਹ ਵੇਖ ਸਾਹਮਣੇ ਕੰਧ ਤੇੜ ਆ ਗਈ ਸਾਰੀ।
ਇਹ ਪਰਿਵਾਰ ਦਾ ਇਹ ਵੀ ਕਹਿਣਾ ਕਿ ਬੱਲੀਆਂ ਲਾ ਕੇ ਅਸੀਂ ਪਿਛਲੇ ਪਾਸੋਂ ਕੰਧ ਰੋਕੀ ਹੋਈ ਆ, ਨਹੀਂ ਤਾਂ ਇਹ ਮਕਾਨ ਹੁਣ ਤੱਕ ਡਿੱਗ ਪੈਣਾ ਸੀ। ਔਰ ਆਪਾਂ ਪਿਛਲਾ ਪਾਸਾ ਵੀ ਉਹਦਾ ਵੇਖਦੇ ਹਾਂ। ਬਿਲਕੁਲ ਜੀ, ਇਹ ਮਕਾਨ ਜਿਹੜਾ ਵਾ ਇੱਕਦਮ ਖਰਾਬ ਸਥਿਤੀ ਦੇ ਵਿੱਚ ਚਲਾ ਗਿਆ। ਇਹ ਮਕਾਨ ਦੀਆਂ ਜਿਹੜੀਆਂ ਛੱਤਾਂ ਦੇ ਨਾਲ ਨਾਲ ਫਰਸ਼ ਵੀ ਜਿਹੜੇ ਆ ਘਰ ਦੇ, ਉਹ ਵੀ ਬੈਠ ਚੁੱਕੇ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜਾ। ਮੈਂ ਤੁਹਾਨੂੰ ਕੋਠੇ ਤੋਂ ਜਾ ਕੇ ਸਾਰਾ ਕੁਝ ਦਿਖਾਉਂਦੇ ਆ। ਪਿੱਛੇ ਜਿਹੜੀਆਂ ਬੱਲੀਆਂ ਵਗੈਰਾ ਲਾਈਆਂ ਹੋਈਆਂ, ਉਹ ਵੀ ਆਪ ਜੀ ਨੂੰ ਦਿਖਾਉਂਦੇ ਆ ਅਸੀਂ। ਔਰ
ਨਾ ਨਾਲ ਘਰੇ ਆ।
ਇਹ ਗਰੀਬਾਂ ਦੀ ਬਸਤੀ ਦਾ ਹਾਲ ਬਣਿਆ ਹੋਇਆ ਵਾ। ਹੋ ਸਕਦਾ ਇੱਥੇ ਸਿਕਲੀਗਰ ਪਰਿਵਾਰ ਵੀ ਰਹਿੰਦੇ ਹੋਣ ਇਹਦੇ ਵਿੱਚ।